ਮਾਈ ਡੀਅਰ ਸਟੂਡੈਂਟਸ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ, ਫਾਈਨਲ ਪੇਪਰ ਦੀ ਪ੍ਰੀਪਰੇਸ਼ਨ ਕਰਵਾ ਰਹੇ ਹਾਂ। ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਿਲੇਬਸ ਵਿੱਚ ਪੰਜਾਬੀ ਲੋਕ ਕਾਵਿ ਦੇ ਅੱਠ ਚੈਪਟਰ ਹਨ, ਮਤਲਬ ਜਿਹੜੇ ਲੋਕ ਗੀਤ ਨੇ ਉਹਨਾਂ ਦੇ ਅੱਠ ਚੈਪਟਰ ਨੇ, ਜਿਨ੍ਹਾਂ ਵਿੱਚ ਕਾਫੀ ਪ੍ਰਸ਼ਨ ਨੇ। ਉਹਦੇ ਵਿੱਚੋਂ ਤੁਹਾਨੂੰ ਬਾਰਾਂ ਨੰਬਰ ਦਾ ਕੰਮ ਆਵੇਗਾ। ਚਾਰ ਪ੍ਰਸ਼ਨ ਆਉਣਗੇ ਤਿੰਨ ਤਿੰਨ ਅੰਕ ਵਾਲੇ। ਤੁਹਾਨੂੰ ਕਾਫੀ ਪ੍ਰਸ਼ਨ ਹਨ, ਕੋਈ ਛੇ ਪ੍ਰਸ਼ਨ ਦਿੱਤੇ ਹੋਣਗੇ ਤੇ ਉਹਨਾਂ ਵਿੱਚੋਂ ਤੁਸੀਂ ਕੋਈ ਚਾਰ ਕਰਨੇ ਹਨ, ਪਰ ਅਸੀਂ ਤੁਹਾਨੂੰ ਸਿਰਫ ਚੁਤਾਲੀ ਪ੍ਰਸ਼ਨ ਕਰਵਾਵਾਂਗੇ, ਜੋ ਕਿ ਤੁਹਾਡੀ ਫਾਈਨਲ ਦੀ ਪ੍ਰੀਪਰੇਸ਼ਨ ਹੋ ਜਾਵੇਗੀ ਅਤੇ ਸਤੰਬਰ ਪੇਪਰ ਦੀ ਵੀ ਪ੍ਰੀਪਰੇਸ਼ਨ ਜੋ ਕਿ ਹੈ ਹੋ ਜਾਵੇਗੀ। ਪ੍ਰਸ਼ਨ ਇੱਕ, ਚੜ੍ਹ ਚੁਬਾਰੇ ਸੁੱਤਿਆਂ ਸੁਹਾਗ ਵਿੱਚ ਧੀ ਕੀ ਕਹਿੰਦੀ ਹੈ ਤੇ ਕਿਉਂ? ਉੱਤਰ, ਇਸ ਸੁਹਾਗ ਵਿੱਚ ਧੀ ਆਪਣੇ ਬਾਬਲ, ਮਾਂ, ਚਾਚੇ ਤੇ ਚਾਚੇ ਨੂੰ ਚਾਚੀ ਨੂੰ ਆਪਣਾ ਵਿਆਹ ਕਰਨ ਲਈ ਕਹਿੰਦੀ ਹੈ, ਕਿਉਂਕਿ ਉਹ ਮੁਟਿਆਰ ਹੋ ਗਈ ਹੈ। ਉਸ ਦੇ ਰੂਪ ਵੱਲ ਲੋਕ ਮੈਲੀਆਂ ਨਜ਼ਰਾਂ ਨਾਲ ਦੇਖਦੇ ਹਨ ਤੇ ਉਸਦੇ ਨਾਲ ਦੀਆਂ ਕੁੜੀਆਂ ਕਿੱਥੇ ਚਲੀਆਂ ਗਈਆਂ ਹਨ? ਸਹੁਰੇ ਘਰ ਚਲੀਆਂ ਗਈਆਂ ਹਨ। ਪ੍ਰਸ਼ਨ ਦੋ, ਬੇਟੀ ਚੰਨਣ ਦੇ ਓਲੇ ਲੋਕ ਗੀਤ ਵਿੱਚ ਧੀ ਆਪਣੇ ਲਈ ਕਿਹੋ ਜਿਹਾ ਵਰ ਚਾਹੁੰਦੀ ਹੈ? ਉੱਤਰ, ਇਸ ਲੋਕ ਗੀਤ ਵਿੱਚ ਧੀ ਆਪਣੇ ਲਈ ਬਹੁਤ ਸੋਹਣਾ ਵਰ ਚਾਹੁੰਦੀ ਹੈ। ਉਹ ਦੁਨੀਆ ਭਰ ਦੇ ਮੁੰਡਿਆਂ ਵਿੱਚੋਂ ਇਸ ਤਰ੍ਹਾਂ ਸੋਹਣਾ ਵਰ ਚਾਹੁੰਦੀ ਹੈ, ਜਿਸ ਤਰ੍ਹਾਂ ਹਜ਼ਾਰਾਂ ਤਾਰਿਆਂ ਵਿੱਚੋਂ ਸਭ ਤੋਂ ਚੋਣਾ ਸੋਹਣਾ ਚੰਦ ਹੁੰਦਾ ਹੈ। ਉਹ ਚੰਦ ਨਾਲੋਂ ਵੀ ਸੋਹਣਾ ਕ੍ਰਿਸ਼ਨ ਕਨ੍ਹਈਏ ਵਰਗਾ ਮਨਮੋਹਣਾ ਵਰ ਚਾਹੁੰਦੀ ਹੈ। ਪ੍ਰਸ਼ਨ ਤਿੰਨ, ਦੇਈ ਦੇਈ ਵੇ ਬਾਬਲਾ ਨਾਮ ਦੇ ਸੁਹਾਗ ਵਿੱਚ ਕੁੜੀ ਦੀ ਖੁਸ਼ਹਾਲ ਘਰ ਬਾਰੇ ਕੀ ਕਲਪਨਾ ਹੈ? ਉੱਤਰ, ਇਸ ਸੁਹਾਗ ਵਿੱਚ ਕੁੜੀ ਚਾਹੁੰਦੀ ਹੈ ਕਿ ਉਸਦਾ ਸਹੁਰਾ ਘਰ ਰੱਜਿਆ ਪੁੱਜਿਆ ਤੇ ਖੁਸ਼ਹਾਲ ਹੋਵੇ। ਉਸ ਘਰ ਵਿੱਚ ਸੱਠ ਸੱਤਰ ਬੁੜੀਆਂ ਚੋਟੀਆਂ ਹੋਣ। ਘਰ ਵਿੱਚ ਬੈਠਾ ਦਰਜੀ ਲਗਾਤਾਰ ਰੇਸ਼ਮ ਦੇ ਕੱਪੜੇ ਸੀ ਕੇ ਤਿਆਰ ਕਰ ਰਿਹਾ ਹੋਵੇ ਤੇ ਸੁਨਿਆਰਾ ਘਰ ਵਿੱਚ ਬੈਠਾ ਲਗਾਤਾਰ ਗਹਿਣੇ ਘੜ ਰਿਹਾ ਹੋਵੇ। ਇਸ ਤਰ੍ਹਾਂ ਉਸਨੂੰ ਘਰ ਵਿੱਚ ਖੁਸ਼ੀਆਂ, ਖਾਣ ਪੀਣ, ਪਹਿਨਣ ਤੇ ਸ਼ਿੰਗਾਰ ਦੇ ਸਮਾਨ ਦੀ ਕੋਈ ਕਮੀ ਨਾ ਹੋਵੇ। ਪ੍ਰਸ਼ਨ ਚਾਰ, ਦੇਈ ਦੇਈ ਵੇ ਬਾਬਲਾ ਲੋਕ ਗੀਤ ਵਿੱਚ ਧੀ ਹੇਠ ਲਿਖੀ ਤੁਕ ਮੁੜ ਮੁੜ ਕਿਉਂ ਸੰਬੋਧਨ ਕਰਦੀ ਹੈ? ਤੇਰਾ ਹੋਵੇਗਾ ਵੱਡੜਾ ਜੱਸ, ਬਾਬਲ ਤੇਰਾ ਪੁੰਨ ਹੋਵੇ। ਉੱਤਰ, ਇਹ ਤੁਕ ਮੁੜ ਮੁੜ ਸੰਬੋਧਨ ਕਰਕੇ ਬਾਬਲ ਨੂੰ ਉਸਦੇ ਫਰਜ਼ ਬਾਰੇ ਚੇਤੰਨ ਕਰਾਉਣਾ ਚਾਹੁੰਦੀ ਹੈ ਕਿ ਉਹ ਉਸਦੀ ਭਾਵਨਾਵਾਂ ਦਾ ਖਿਆਲ ਰੱਖ ਕੇ ਉਸ ਲਈ ਰੱਜਿਆ ਪੁੱਜਿਆ ਤੇ ਖੁਸ਼ਹਾਲ ਘਰ ਲੱਭੇ। ਇਸ ਨਾਲ ਉਸਨੂੰ ਬਹੁਤ ਵੱਡਾ ਪੁੰਨ ਲੱਗੇਗਾ ਅਤੇ ਸ਼ਰੀਕਾ ਤੇ ਰਿਸ਼ਤੇਦਾਰਾਂ ਵਿੱਚ ਵੀ ਉਸਦੀ ਵਡਿਆਈ ਹੋਵੇਗੀ। ਪ੍ਰਸ਼ਨ ਪੰਜ, ਅੱਸੂ ਦਾ ਕਾਲਜ ਰੱਚਾ ਲੋਕ ਗੀਤ ਵਿੱਚ ਅੱਸੂ ਦੇ ਮਹੀਨੇ 'ਤੇ ਜ਼ੋਰ ਕਿਉਂ ਦਿੱਤਾ ਗਿਆ ਹੈ? ਉੱਤਰ, ਇਸ ਲੋਕ ਗੀਤ ਵਿੱਚ ਅੱਸੂ ਦੇ ਮਹੀਨੇ ਉੱਤੇ ਜ਼ੋਰ ਇਸ ਕਰਕੇ ਦਿੱਤਾ ਗਿਆ ਹੈ ਕਿਉਂਕਿ ਧੀ ਚਾਹੁੰਦੀ ਹੈ ਕਿ ਉਸਦਾ ਬਾਪ ਉਸਦਾ ਵਿਆਹ ਥੋੜ੍ਹਾ ਸਮਾਂ ਹੋਰ ਠਹਿਰ ਕੇ ਕਰੇ ਤੇ ਉਹ ਮਾਪਿਆਂ ਦੇ ਘਰ ਦਾ ਕੁਝ ਸਮਾਂ ਹੋਰ ਆਨੰਦ ਲੈ ਸਕੇ। ਉਂਝ ਵੀ ਅੱਸੂ ਦਾ ਮਹੀਨਾ ਵਿਆਹ ਲਈ ਸ਼ੁਭ ਹੁੰਦਾ ਹੈ ਤੇ ਇਸ ਮਹੀਨੇ ਰੁੱਤ ਵੀ ਸੁਹਾਵਣੀ ਹੁੰਦੀ ਹੈ। ਪ੍ਰਸ਼ਨ ਛੇ, ਹਰੀਏ ਨੀ ਰਸ ਭਰੀਏ ਖਜੂਰੇ ਵਿੱਚ ਕੁੜੀ ਦੇ ਵਿਰਲਾਪ ਅਤੇ ਢੇਰ ਸਾਰਾ ਦਾਜ ਦਾ ਟਾਕਰਾ ਕਿਉਂ ਪ੍ਰਗਟ ਹੋਇਆ ਹੈ? ਉੱਤਰ, ਇਸ ਵਿੱਚ ਕੁੜੀ ਦੇ ਵਿਰਲਾਪ ਤੇ ਦਾਜ ਦਾ ਟਾਕਰਾ ਇਸ ਕਰਕੇ ਹੋਇਆ ਹੈ ਕਿਉਂਕਿ ਇਸ ਵਿੱਚ ਇਹ ਦੱਸਿਆ ਗਿਆ ਹੈ ਕਿ ਖਾਂਦੇ ਪੀਂਦੇ ਮਾਪਿਆਂ ਨੂੰ ਆਪਣੀ ਧੀ ਲਈ ਖਾਂਦੇ ਪੀਂਦੇ ਘਰ ਦਾ ਮੁੰਡਾ ਨੇੜੇ ਨਹੀਂ ਲੱਭਾ, ਸਗੋਂ ਦੂਰ ਲੱਭਾ ਹੈ। ਢੇਰ ਸਾਰਾ ਦਾਜ ਖਾਂਦੇ ਪੀਂਦੇ ਘਰ ਦਾ ਸੂਚਕ ਹੈ, ਪਰ ਇਸ ਘਰ ਦੇ ਮਾਪਿਆਂ ਦੇ ਘਰ ਤੋਂ ਬਹੁਤ ਦੂਰ ਹੋਣ ਕਰਕੇ ਕੁੜੀ ਦੇ ਮਨ ਵਿੱਚ ਵਿਰਲਾਪ ਉਪਜਦਾ ਹੈ।
ਪ੍ਰਸ਼ਨ ਸੱਤ, ਨੀਵੇਂ ਪਹਾੜਾਂ ਤੇ ਪਰਬਤ ਸੁਆਗ ਵਿੱਚ ਕੁੜੀ ਦੇ ਵਿਆਹ ਸਮੇਂ ਡੋਲ ਰਹੇ ਪੇਕੇ ਪਰਿਵਾਰ ਵਾਲਿਆਂ ਨੂੰ ਕਿਹੜੇ-ਕਿਹੜੇ ਸ਼ਬਦਾਂ ਨਾਲ ਦਿਲਾਸਾ ਦਿੱਤਾ ਗਿਆ ਹੈ? ਉੱਤਰ, ਇਸ ਸੁਆਗ ਵਿੱਚ ਕੁੜੀ ਦੇ ਵਿਆਹ ਸਮੇਂ ਡੋਲ ਰਹੇ ਪਰਿਵਾਰ ਨੂੰ ਇਹ ਕਹਿ ਕੇ ਦਿਲਾਸਾ ਦਿੱਤਾ ਗਿਆ ਹੈ ਕਿ ਉਹਨਾਂ ਦੇ ਘਰ ਇਹ ਕੋਈ ਨਵਾਂ ਕੰਮ ਨਹੀਂ ਹੋਇਆ, ਸਗੋਂ ਬਾਬਲ ਤੇ ਤਾਏ ਵੱਲੋਂ ਕੁੜੀ ਨੂੰ ਵਿਆਹ ਕੇ ਤੋਰਨਾ ਦੁਨੀਆ ਦਾ ਪੁਰਾਣਾ ਦਸਤੂਰ ਹੈ। ਪ੍ਰਸ਼ਨ ਅੱਠ, ਚੜ੍ਹ ਚੁਬਾਰੇ ਸੁੱਤਿਆਂ ਸੁਆਗ ਵਿੱਚ ਧੀ ਕਿਸ ਕਿਸ ਨੂੰ ਸੰਬੋਧਨ ਕਰਦੀ ਹੈ? ਚੜ੍ਹ ਚੁਬਾਰੇ ਸੁੱਤਿਆਂ ਸੁਆਗ ਵਿੱਚ ਧੀ ਆਪਣੇ ਬਾਬਲ, ਮਾਂ, ਚਾਚਾ, ਚਾਚੀ ਨੂੰ ਸੰਬੋਧਨ ਕਰਦੀ ਹੈ। ਸਿਰਫ ਇਸਦਾ ਇੰਨਾ ਹੀ ਆਨਸਰ ਆਵੇਗਾ। ਪ੍ਰਸ਼ਨ ਨੌ, ਚੜ੍ਹ ਚੁਬਾਰੇ ਸੁੱਤਿਆਂ ਸੁਆਗ ਵਿੱਚ ਭਾਬੋ ਦੇ ਮਨ ਚਾਅ ਕਿਉਂ ਹੈ? ਉੱਤਰ, ਭਾਬੋ ਦੇ ਮਨ ਚਾਅ ਜਾਂ ਖੁਸ਼ੀ ਇਸ ਕਰਕੇ ਹੈ ਕਿਉਂਕਿ ਉਹ ਚਾਹੁੰਦੀ ਹੈ ਕਿ ਉਸਦੀ ਨਣਦ ਛੇਤੀ ਵਿਆਹੀ ਜਾਵੇ। ਪ੍ਰਸ਼ਨ ਦਸ, ਬੇਟੀ ਚੰਨਣ ਦੇ ਓਲੇ ਲੋਕ ਗੀਤ ਵਿੱਚ ਧੀ ਆਪਣੇ ਲਈ ਕਿਹੋ ਜਿਹਾ ਵਰ ਚਾਹੁੰਦੀ ਹੈ? ਇਹ ਰਾਜੇ ਮੈਂਨੇ ਪ੍ਰਸ਼ਨ ਤੁਹਾਨੂੰ ਪਹਿਲਾਂ ਹੀ ਕਰਵਾ ਦਿੱਤਾ ਹੈ, ਇਹਨਾਂ ਨੇ ਰਿਪੀਟ ਕਰ ਦਿੱਤਾ। ਪ੍ਰਸ਼ਨ ਗਿਆਰਾਂ, ਨਿੱਕੀ ਜਿਹੀ ਸੂਈ ਬਟਵਾ ਧਾਗਾ ਵਿੱਚ ਧੀ ਦੇ ਰੋਣ ਦਾ ਕਾਰਨ ਕੀ ਹੈ? ਇਸ ਸੁਆਗ ਵਿੱਚ ਮੁਟਿਆਰ ਕਸੀਦਾ ਕੱਢ ਰਹੀ ਹੈ। ਉਹ ਤਾਂ ਰੋ ਰਹੀ ਹੈ ਕਿ ਉਸਦਾ ਵਿਆਹ ਰਚਾਇਆ ਜਾ ਰਿਹਾ ਹੈ ਤੇ ਉਹ ਪੇਕੇ ਘਰ ਛੱਡ ਕੇ ਪਰਦੇਸ ਜਾ ਰਹੀ ਹੈ। ਇਸ ਸੁਆਗ ਵਿੱਚ ਪਿਓ ਧੀ, ਭੈਣ ਭਰਾ, ਚਾਚਾ ਭਤੀਜੀ, ਮਾਮਾ ਭਾਣਜੀ ਦੇ ਰਿਸ਼ਤਿਆਂ ਦਾ ਜ਼ਿਕਰ ਆਇਆ ਹੈ। ਤੁਹਾਡੇ ਘੋੜੀ ਵਿੱਚੋਂ ਸਤਾਈ ਪ੍ਰਸ਼ਨ ਹਨ, ਇਹਨਾਂ ਨੇ ਸਿਰਫ ਤੁਹਾਨੂੰ ਗਿਆਰਾਂ ਪ੍ਰਸ਼ਨ ਕਰਾਏ ਹੋਣ, ਉਹਦੇ ਵਿੱਚੋਂ ਵੀ ਇੱਕ ਕੁਐਸਚਨ ਤੁਹਾਡਾ ਰਿਪੀਟ ਹੋ ਚੁੱਕਿਆ ਹੈ। ਪ੍ਰਸ਼ਨ ਬਾਰਾਂ, ਹਰੀਆਂ ਨੀ ਮਾਲਣ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਤੇ ਉਸਦੇ ਪਰਿਵਾਰ ਦੀ ਵਡਿਆਈ ਕਿਵੇਂ ਦੱਸੀ ਗਈ ਹੈ? ਉੱਤਰ, ਵਿਆਹਿਆ ਜਾਣ ਵਾਲਾ ਮੁੰਡਾ ਜਨਮ ਤੋਂ ਹੀ ਘਰ ਨੂੰ ਖੁਸ਼ਹਾਲੀ ਨਾਲ ਭਰਨ ਵਾਲਾ ਤੇ ਭਾਗਾਂ ਭਰਿਆ ਸੀ। ਉਸ ਨੂੰ ਖਿਡਾਉਣ ਲਈ ਦਾਈਆਂ, ਮਾਈਆਂ ਤੇ ਭੈਣਾਂ ਸਨ। ਉਸ ਦੇ ਜਨਮ ਉੱਤੇ ਦਾਈਆਂ ਤੇ ਮਾਈਆਂ ਨੂੰ ਪੰਜ ਪੰਜ ਰੁਪਏ ਮਿਲੇ ਸਨ ਅਤੇ ਭੈਣਾਂ ਨੂੰ ਰੇਸ਼ਮ ਦੇ ਤੇਵਰ। ਇਸ ਮੁੰਡੇ ਦੇ ਵਿਆਹ ਸਮੇਂ ਉਹਨਾਂ ਦੇ ਘਰ ਉੱਤੇ ਤੰਬੂ ਤੇ ਸਬਜ਼ ਕਨਾਤਾਂ ਲੱਗੀਆਂ ਹੋਈਆਂ ਸਨ। ਮਾਲਣ ਵਿਆਹੁੰਦੜ ਮੁੰਡੇ ਲਈ ਤਿੰਨ ਲੱਖ ਰੁਪਏ ਦਾ ਫੁੱਲਾਂ ਦਾ ਹਾਰ ਗੁੰਦ ਕੇ ਲਿਆਈ ਸੀ, ਜਿਸ ਦਾ ਮੁੱਲ ਉਹ ਤਿੰਨ ਲੱਖ ਰੁਪਏ ਦੱਸਦੀ ਸੀ। ਪ੍ਰਸ਼ਨ ਤੇਰਾਂ, ਮੈਂ ਬਲਿਹਾਰੀ ਵੇ ਮਾਂ ਦੀ ਸੁਰਜਣਾ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਸਿਫਤ ਕਿਵੇਂ ਕੀਤੀ ਗਈ ਹੈ? ਇਸ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਨੂੰ ਸਰਦਾਰਾਂ ਤੇ ਅਮੀਰਾਂ ਨਾਲ ਉੱਠਣ ਬੈਠਣ ਵਾਲਾ ਦੱਸ ਕੇ, ਉਸ ਨੂੰ ਨਵਾਬਾਂ ਦੇ ਘਰ ਵਿਆਹਿਆ ਜਾਣ ਵਾਲਾ ਦੱਸ ਕੇ, ਉਸ ਦੀ ਘੋੜੀ, ਕਲਗੀ ਵਾਲੇ ਚੀਰੇ, ਜੁਗਨੀਆਂ ਵਾਲੇ ਕੈਂਠੇ, ਤਣੀਆਂ ਵਾਲਾ ਪਹਿਰਾਵੇ ਤੇ ਤਿੱਲੇ ਵਾਲੀ ਜੁੱਤੀ ਦੀ ਪ੍ਰਸ਼ੰਸਾ ਕਰਕੇ ਉਸ ਦੀ ਸਿਫਤ ਕੀਤੀ ਗਈ ਹੈ। ਪ੍ਰਸ਼ਨ ਚੌਦਾਂ, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੇ ਪਰਿਵਾਰ ਦੀ ਖੁਸ਼ਹਾਲੀ ਕਿਵੇਂ ਦੱਸੀ ਗਈ ਹੈ? ਇਸ ਘੋੜੀ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਦੀ ਖੁਸ਼ਹਾਲੀ ਦਰਸਾਉਣ ਲਈ ਉਸ ਦੇ ਘਰ ਨੂੰ ਮਹਿਲ ਦੱਸਿਆ ਗਿਆ ਹੈ। ਉਸ ਦਾ ਬਾਬਾ ਪੈਸੇ ਸੁੱਟਣ ਲਈ ਦਮਾਂ ਦੀ ਘੋੜੀ ਫੜਦਾ ਹੈ। ਬਾਪ ਹਾਥੀਆਂ ਦੇ ਸੰਗਲ ਫੜ ਕੇ ਉਹਨਾਂ ਨੂੰ ਜੰਝ ਵਿੱਚ ਸ਼ਾਮਲ ਕਰਦਾ ਤੇ ਵਿਆਹੁੰਦੜਾ ਆਪ ਨੀਲੀ ਘੋੜੀ ਉੱਤੇ ਸਵਾਰ ਹੁੰਦਾ ਹੈ। ਪ੍ਰਸ਼ਨ ਪੰਦਰਾਂ, ਨਿੱਕੀ ਨਿੱਕੀ ਬੂੰਦੀ ਨਾਂ ਦੀ ਘੋੜੀ ਵਿੱਚ ਪ੍ਰਕਿਰਤੀ ਨੂੰ ਵਿਆਹ ਦੀ ਖੁਸ਼ੀ ਨਾਲ ਕਿਵੇਂ ਜੋੜਿਆ ਗਿਆ ਹੈ? ਇਸ ਘੋੜੀ ਵਿੱਚ ਕੁਦਰਤ ਨੂੰ ਵਿਆਹ ਦੀ ਖੁਸ਼ੀ ਵਿੱਚ ਭਾਈਵਾਲ ਵੀ ਬਣਾਇਆ ਗਿਆ ਤੇ ਉਸ ਨੂੰ ਵਿਆਹ ਦੀ ਸ਼ਾਨੋ ਸ਼ੌਕਤ ਵਧਾਉਣ ਵਾਲੀ ਵੀ ਦੱਸਿਆ ਗਿਆ। ਇਸ ਦੇ ਨਾਲ ਹੀ ਇਹ ਵਿਆਹ ਦਾ ਦ੍ਰਿਸ਼ ਚਿਤਰਨ ਵਿੱਚ ਵੀ ਸਹਾਈ ਹੈ। ਜ਼ਰਾ ਦੇਖੋ ਕੁਦਰਤ ਵਿਆਹ ਦੀ ਖੁਸ਼ੀ ਵਿੱਚ ਭਾਈਵਾਲ, ਨਿੱਕੀ ਨਿੱਕੀ ਬੂੰਦੀ ਵੇ ਨਿੱਕਿਆ ਮੀਂਹ ਵਰੇ, ਵੇ ਨਿੱਕਿਆ ਮਾਂ ਵੇ ਸੁਹਾਗਣ ਤੇਰੀ ਸ਼ਗਨ ਕਰੇ। ਵਿਆਹ ਵਿੱਚ ਹਾਥੀ, ਨੀਲੀ ਘੋੜੀ ਤੇ ਪੀਲੀ ਦਾਲ ਵਿਆਹ ਦੀ ਸ਼ਾਨੋ ਸ਼ੌਕਤ ਨੂੰ ਵਧਾਉਂਦੇ ਤੇ ਉਸ ਦਾ ਦ੍ਰਿਸ਼ ਚਿਤਰਨ ਕਰਦੇ ਹਨ। ਇਸ ਤਰ੍ਹਾਂ ਪ੍ਰਕਿਰਤੀ ਵਿਆਹ ਦਾ ਦ੍ਰਿਸ਼ ਚਿਤਰਨ ਦੇ ਰੂਪ ਵਿੱਚ ਸ਼ਾਮਲ ਹਨ।
ਪ੍ਰਸ਼ਨ ਸੋਲਾਂ, ਨਿੱਕੀ ਨਿੱਕੀ ਬੂੰਦੀ ਨਾਮ ਦੀ ਘੋੜੀ ਵਿੱਚ ਕੁਝ ਰੰਗਾਂ ਦੇ ਨਾਮ ਖੁਸ਼ੀ ਦੇ ਵਾਤਾਵਰਨ ਨੂੰ ਪ੍ਰਗਟ ਕਰਨ ਲਈ ਦੁਹਰਾਏ ਗਏ ਹਨ, ਦੱਸੋ ਕਿਵੇਂ? ਉੱਤਰ, ਇਸ ਸ਼ਬਦ ਦੀ ਵਰਤੋਂ ਘੋੜੀ ਦੇ ਸੰਗੀਤ ਵਿੱਚ ਵਾਧਾ ਕਰਨ ਤੇ ਉਸਦੇ ਅਰਥਾਂ ਉੱਪਰ ਵਧੇਰੇ ਬਲ ਦੇਣ ਲਈ ਕੀਤੀ ਗਈ ਹੈ, ਜਿਵੇਂ ਨੀਲੀ ਨੀਲੀ, ਪੀਲੀ ਪੀਲੀ ਅਤੇ ਰਤਾ ਰਤਾ। ਇਸ ਚੈਪਟਰ ਵਿੱਚ ਤੁਹਾਡੇ ਕੁੱਲ ਉੱਨੀ ਪ੍ਰਸ਼ਨ ਹਨ, ਪਰ ਅਸੀਂ ਸਿਰਫ ਤੁਹਾਨੂੰ ਪੰਜ ਪ੍ਰਸ਼ਨ ਹੀ ਕਰਵਾਏ ਹਨ। ਅੱਗੇ ਸਿੱਠਣੀਆਂ। ਪ੍ਰਸ਼ਨ ਸਤਾਰਾਂ, ਸਿੱਠਣੀਆਂ ਵਿੱਚ ਮਜ਼ਾਕ ਦਾ ਪਾਤਰ ਕੌਣ-ਕੌਣ ਬਣਦਾ ਹੈ? ਸਿੱਠਣੀਆਂ ਵਿੱਚ ਲਾੜਾ, ਕੁੜਮ, ਲਾੜੇ ਦੀ ਮਾਂ, ਚਾਚਾ, ਹੋਰ ਰਿਸ਼ਤੇਦਾਰ ਤੇ ਸਾਰੇ ਜਾਂਝੀ ਮਜ਼ਾਕ ਦੇ ਪਾਤਰ ਬਣਦੇ ਹਨ। ਪ੍ਰਸ਼ਨ ਅਠਾਰਾਂ, ਸਿੱਠਣੀਆਂ ਵਿੱਚ ਹਾਸੇ ਮਜ਼ਾਕ ਲਈ ਕਿਹੜੇ-ਕਿਹੜੇ ਵਿਸ਼ੇ ਚੁਣੇ ਜਾਂਦੇ ਹਨ? ਸਿੱਠਣੀਆਂ ਵਿੱਚ ਹਾਸੇ ਮਜ਼ਾਕ ਲਈ ਲਾੜੇ, ਉਸਦੇ ਮਾਂ-ਪਿਓ ਤੇ ਚਾਚਾ ਤਾਇਆਂ ਦੀ ਸ਼ਕਲ ਤੇ ਸਰੀਰਕ ਬਣਤਰ, ਉਹਨਾਂ ਦਾ ਪਿਛੋਕੜ, ਕੰਜੂਸੀ, ਆਲਸ, ਮੂਰਖਤਾ ਤੇ ਬਹੁਤਾ ਖਾਣ ਦੀ ਰੁਚੀ ਆਦਿ ਵਿਸ਼ੇ ਚੁਣੇ ਜਾਂਦੇ ਹਨ। ਪ੍ਰਸ਼ਨ ਉੱਨੀ, ਸਿੱਠਣੀਆਂ ਵਿੱਚ ਖਾਣ-ਪਾਣ ਸੰਬੰਧੀ ਕੀ ਮਖੌਲ ਕੀਤਾ ਜਾਂਦਾ ਹੈ? ਅਜਿਹੀ ਕਿਸੇ ਇੱਕ ਸਿੱਠਣੀ ਦੀ ਉਦਾਹਰਨ ਦਿਓ। ਸਿੱਠਣੀਆਂ ਵਿੱਚ ਲਾੜੇ ਤੇ ਜਾਂਝੀਆਂ ਦੇ ਘਰੋਂ ਭੁੱਖੇ ਹੋਣ ਤੇ ਜੰਝ ਵਿੱਚ ਬਹੁਤਾ ਖਾਣ ਦੀ ਰੁਚੀਆਂ ਉੱਪਰ ਵਿਅੰਗ ਕੀਤਾ ਹੁੰਦਾ ਹੈ। ਉਦਾਹਰਨ, ਥੋੜ੍ਹਾ ਥੋੜ੍ਹਾ ਖਾਈਓ ਜੀ, ਗਲੀਆਂ ਨਾ ਤਰਕਾਈਓ ਜੀ। ਪ੍ਰਸ਼ਨ ਵੀਹ, ਸਿੱਠਣੀਆਂ ਵਿੱਚ ਕਿਹੜੇ-ਕਿਹੜੇ ਪ੍ਰਕਿਰਤਿਕ ਹਵਾਲੇ ਮਿਲਦੇ ਹਨ? ਸਿੱਠਣੀਆਂ ਵਿੱਚ ਤੂਤ, ਟਾਹਲੀ ਆਦਿ ਰੁੱਖ, ਡੱਡੂ, ਚਾਮਚਿੜਕ, ਚੂਹਾ, ਰਿੱਛ ਆਦਿ ਜੀਵਾਂ, ਵੜਿੰਕਾਂ ਤੇ ਬੌਕ ਆਦਿ ਪਸ਼ੂਆਂ ਅਤੇ ਕਰੇਲੇ, ਕੱਦੂ ਆਦਿ ਸਬਜ਼ੀਆਂ ਤੋਂ ਇਲਾਵਾ ਖੂਹ, ਟੋਏ, ਮਿਰਚਾਂ, ਮੱਕੀ ਆਦਿ ਪ੍ਰਕਿਰਤਿਕ ਹਵਾਲੇ ਆਏ ਹਨ। ਤੁਹਾਡੀ ਬੁੱਕ ਵਿੱਚ ਸੱਤ ਪ੍ਰਸ਼ਨ ਹਨ, ਪਰ ਅਸੀਂ ਤੁਹਾਨੂੰ ਸਿਰਫ ਕੇਵਲ ਚਾਰ ਪ੍ਰਸ਼ਨ ਹੀ ਕਰਵਾਏ ਹਨ। ਨੈਕਸਟ ਟੱਪੇ। ਪ੍ਰਸ਼ਨ ਇੱਕੀ, ਆਪਣੀ ਪਾਠ ਪੁਸਤਕ ਵਿੱਚ ਲੋਕ ਸਿਆਣਪ ਤੇ ਲੋਕ ਨੀਤੀ ਨੂੰ ਪ੍ਰਗਟਾਉਂਦੇ ਤਿੰਨ ਟੱਪੇ ਲਿਖੋ। ਉੱਤਰ, ਪਹਿਲਾ, ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਜਾਤ ਕਿਸੇ ਨੇ ਪੁੱਛਣੀ ਨੀ। ਸੈਕਿੰਡ, ਕਿੱਥੋਂ ਭਾਲਦੇ ਬਜੋਰ ਦੀਆਂ ਦਾਖਾਂ, ਕਿੱਕਰਾਂ ਦੇ ਬੀਜ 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 ਕੇ। ਥਰਡ, ਤਿੰਨ ਰੰਗ ਨਹੀਂਓ ਲੱਭਣੇ, ਹੁਸਨ ਜਵਾਨੀ ਮਾਪੇ। ਪ੍ਰਸ਼ਨ ਬਾਈ, ਆਪਣੀ ਪਾਠ ਪੁਸਤਕ ਆਧਾਰਿਤ ਪੰਜਾਬੀ ਦੇ ਕਿੰਨਾਂ ਟੱਪਿਆਂ ਵਿੱਚ ਮਨੁੱਖੀ ਰਿਸ਼ਤੇ ਵਿਸ਼ਾ ਬਣੇ ਹਨ? ਇਹ ਵੀ ਦੱਸੋ ਕਿਹੜੇ ਰਿਸ਼ਤੇ ਇਹਨਾਂ ਟੱਪਿਆਂ ਵਿੱਚ ਆਏ ਹਨ। ਉੱਤਰ, ਪਾਠ ਪੁਸਤਕ ਆਧਾਰਿਤ ਪੰਜਾਬੀ ਦੇ ਹੇਠ ਲਿਖੇ ਟੱਪਿਆਂ ਵਿੱਚ ਮਨੁੱਖੀ ਰਿਸ਼ਤੇ ਵਿਸ਼ਾ ਬਣੇ ਹਨ। ਫਸਟ, ਭੈਣ ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣ ਭਰਾ ਦਾ। ਸੈਕਿੰਡ, ਕਿਹੜੇ ਹੌਸਲੇ ਲੰਮਾ ਤਦ ਪਾਵਾਂ, ਪੁੱਤ ਤੇਰਾ ਵੈਲੀ ਸੱਸੀਏ, ਸੱਸ ਨੂੰਹ ਦਾ। ਥਰਡ, ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗਾਂ ਦੁੱਧ ਦਿੰਦੀਆਂ, ਦਿਓਰ ਭਰਜਾਈਆਂ ਦਾ। ਫੋਰਥ, ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ, ਭੂਆ ਤੇ ਭਤੀਜਾ ਦਾ। ਫਿਫਥ, ਭਾਵੇਂ ਦੇਈਂ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੇ ਬਾਬਲਾ, ਬਾਬਲ ਧੀ ਤੇ ਮਾਪੇ ਦਾ। ਸਿਕਸਥ, ਮਾਵਾਂ ਨੂੰ ਪੁੱਤ ਐ ਮਿਲਦੇ, ਜਿਉਂ ਸੁੱਕੀਆਂ ਵੇਲਾਂ ਨੂੰ ਪਾਣੀ, ਮਾਂ ਪੁੱਤਰ ਦਾ। ਸੈਵਨ, ਚਿੱਟੇ ਚੁੱਲ੍ਹ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ, ਪਤੀ ਪਤਨੀ ਦਾ। ਇਹਨਾਂ ਟੱਪਿਆਂ ਵਿੱਚ ਭੈਣ ਭਰਾ, ਸੱਸ ਨੂੰਹ, ਦਿਓਰ ਭਰਜਾਈ, ਭੂਆ ਭਤੀਜਾ, ਬਾਬਲ ਧੀ, ਮਾਪੇ, ਮਾਂ ਪੁੱਤਰ, ਪਤੀ ਪਤਨੀ ਆਦਿ ਮਨੁੱਖੀ ਰਿਸ਼ਤਾ ਆਏ ਹਨ। ਪ੍ਰਸ਼ਨ ਤੇਈ, ਪਾਠ ਪੁਸਤਕ ਵਿੱਚ ਦਿੱਤੇ ਕਿਹੜੇ ਟੱਪਿਆਂ ਵਿੱਚ ਜੀਵਨ ਦਾ ਆਰਥਿਕ ਪੱਖ ਝਲਕਿਆ ਹੈ? ਉੱਤਰ, ਪਾਠ ਪੁਸਤਕ ਵਿੱਚ ਦਿੱਤੇ ਹੇਠ ਲਿਖੇ ਟੱਪਿਆਂ ਵਿੱਚ ਜੀਵਨ ਦਾ ਆਰਥਿਕ ਪੱਖ ਝਲਕਿਆ ਹੈ। ਕਿਤੇ ਲਿਪਣੇ ਨਾ ਪੈ ਬਨੇਰੇ, ਪੱਕਾ ਘਰ ਢੋਲੀ ਬਾਬਲਾ। ਸੈਕਿੰਡ, ਹਾੜੀ ਵੰਡੂੰਗੀ ਬਰੈਸ਼ਰ ਤੇਰੇ, ਦਾਤੀ ਨੂੰ ਲਵਾ ਦੇ ਘੁੰਗਰੂ। ਇਹਦੇ ਵਿੱਚ ਤੁਹਾਡੇ ਸਿਰਫ ਅਸੀਂ ਤਿੰਨ ਪ੍ਰਸ਼ਨ ਹੀ ਕਰਵਾਏ ਹਨ, ਬੁੱਕ ਵਿੱਚ ਤੁਹਾਡੀ ਅੱਠ ਪ੍ਰਸ਼ਨ ਹਨ।
ਪ੍ਰਸ਼ਨ ਚੌਵੀ, ਪਿੰਡ ਤਾਂ ਸਾਡੇ ਬੋਲੀ ਦਾ ਰਚਨਹਾਰ ਆਪਣੇ ਬਾਰੇ ਕੀ ਕਹਿੰਦਾ ਹੈ? ਇਸ ਸ਼ੈਲੀ ਵਿੱਚ ਬੋਲੀ ਦਾ ਰਚਨਹਾਰ ਆਪਣੇ ਬਾਰੇ ਦੱਸਦਾ ਕਿ ਉਹ ਆਪਣੇ ਪਿੰਡ ਦੇ ਸਾਧ ਦੇ ਡੇਰੇ ਗੁਰਮੁਖੀ ਪੜ੍ਹਦਾ ਹੁੰਦਾ ਸੀ। ਉਹ ਹਰ ਸਮੇਂ ਸਤਸੰਗ ਵਿੱਚ ਬੈਠਦਾ ਸੀ ਤੇ ਕਿਸੇ ਮਾੜੇ ਬੰਦੇ ਕੋਲ ਖੜ੍ਹਾ ਵੀ ਨਹੀਂ ਸੀ ਹੁੰਦਾ। ਪਰ ਫਿਰ ਉਸਦੇ ਜੀਵਨ ਵਿੱਚ ਪਲਟਾਅ ਆਇਆ। ਉਸਦੇ ਮਨ ਵਿੱਚ ਬੋਲੀਆਂ ਪਾਉਣ ਦੀ ਇੱਛਾ ਪੈਦਾ ਹੋਈ ਤੇ ਉਹ ਗਿੱਧੇ ਵਿੱਚ ਭਾਗ ਲੈਣ ਲੱਗਾ। ਉੱਥੇ ਉਹ ਸ਼ੌਂਕ ਨਾਲ ਬੋਲੀਆਂ ਪਾਉਂਦਾ ਸੀ ਤੇ ਕਿਸੇ ਤੋਂ ਨਹੀਂ ਡਰਦਾ ਸੀ। ਪ੍ਰਸ਼ਨ ਪੱਚੀ, ਪਿੰਡਾਂ ਵਿੱਚੋਂ ਪਿੰਡ ਸੁਣੀਦਾ ਬੋਲੀ ਵਿੱਚ ਕਿਸਾਨ ਦੀ ਕਿਰਤ, ਉਸਦੇ ਬਲਦ, ਭਰਪੂਰ ਫਸਲ ਤੇ ਤਿਉਹਾਰ ਸਾਰੇ ਇੱਕ ਮਿੱਕ ਹੋਏ ਹਨ, ਦੱਸੋ ਕਿਵੇਂ? ਉੱਤਰ, ਇਸ ਬੋਲੀ ਵਿੱਚ ਕਿਸਾਨ ਦੀ ਖੇਤਾਂ ਵਿੱਚ ਕੀਤੀ ਜਾਣ ਵਾਲੀ ਕਿਰਤ ਦਾ ਜ਼ਿਕਰ ਹੈ। ਉਸ ਨੂੰ ਇਹ ਕਿਰਤ ਬਲਦਾਂ ਨਾਲ ਕਰਦਾ ਦੱਸਿਆ ਗਿਆ ਹੈ, ਜਿੱਥੇ ਸਦਕਾ ਖੇਤਾਂ ਵਿੱਚ ਭਰਪੂਰ ਫਸਲ ਹੁੰਦੀ ਹੈ। ਭਰਪੂਰ ਭਰਪੂਰ ਫਸਲ ਲੈ ਕੇ ਉਸਦਾ ਧਿਆਨ ਮੁਕਤਸਰ ਦੇ ਮੇਲੇ ਵੱਲ ਜਾਂਦਾ ਹੈ। ਇਸ ਤਰ੍ਹਾਂ ਇਸ ਬੋਲੀ ਵਿੱਚ ਕਿਸਾਨ ਦੀ ਕਿਰਤ, ਉਸਦੇ ਬਲਦ, ਭਰਪੂਰ ਫਸਲ ਤੇ ਤਿਉਹਾਰ ਸਾਰੇ ਇੱਕ ਮਿੱਕ ਹੋਏ ਹਨ। ਪ੍ਰਸ਼ਨ ਛੱਬੀ, ਕਾਲਿਆ ਹਰਨ ਬੋਲੀ ਵਿੱਚ ਪ੍ਰਕਿਰਤੀ ਦੀ ਕਿਹੜੀਆਂ ਝਲਕਾਂ ਮਿਲਦੀਆਂ ਹਨ? ਉੱਤਰ, ਇਸ ਬੋਲੀ ਵਿੱਚ ਕਾਲੇ ਹਿਰਨ ਦੀ ਰੋਹੀਆਂ ਵਿੱਚ ਫਿਰਨ, ਤਿੱਤਰ ਮੁਰਗਾਬੀਆਂ, ਖੇਤਾਂ ਵਿੱਚ ਉੱਗੇ ਮੋੜ, ਬਾਜਰੇ ਖਾਈਆਂ, ਕੁੱਤਿਆਂ ਦੇ ਮਰੇ ਹੋਏ ਹਿਰਨ ਦਾ ਮਾਸ ਖਾਣ ਤੇ ਹੱਡੀਆਂ ਨੂੰ ਮਿੱਟੀ ਵਿੱਚ ਮਿਲਾ ਦੇਣਾ ਆਦਿ ਪ੍ਰਕਿਰਤੀ ਦੀ ਝਲਕਾਂ ਮਿਲਦੀਆਂ ਹਨ। ਪ੍ਰਸ਼ਨ ਸਤਾਈ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ ਬੋਲੀ ਵਿੱਚ ਵਕਤਾ ਕੌਣ ਹੈ? ਮਹਿੰਦੀ ਬਾਰੇ ਉਸਨੇ ਆਪਣਾ ਕਿਹੜਾ ਅਨੁਭਵ ਦੱਸਿਆ ਹੈ? ਉੱਤਰ, ਇਸ ਬੋਲੀ ਵਿੱਚ ਵਕਤਾ ਇੱਕ ਮੁਟਿਆਰ ਕੁੜੀ ਹੈ। ਉਸ ਨੂੰ ਇਹ ਅਨੁਭਵ ਹੈ ਕਿ ਹਰ ਮੁਟਿਆਰ ਮਹਿੰਦੀ ਲਾਉਣਾ ਚਾਹੁੰਦੀ ਹੈ। ਇਸ ਇਹ ਬਾਗਾਂ ਵਿੱਚ ਸਸਤੀ ਮਿਲਦੀ ਹੈ, ਪਰ ਹੱਟੀਆਂ ਉੱਤੇ ਮਹਿੰਗੀ। ਇਸ ਨੂੰ ਕੁੰਡੇ ਘੋਟਣੇ ਨਾਲ ਘੋਟ ਕੇ ਹੱਥਾਂ ਉੱਪਰ ਲਾਇਆ ਜਾਂਦਾ ਹੈ। ਇਹ ਸੁੱਕ ਕੇ ਬੱਤੀਆਂ ਬਣ ਕੇ ਲਹਿੰਦੀ ਹੈ। ਸ਼ਗਨਾਂ ਦੀ ਮਹਿੰਦੀ ਪਾਣੀ ਨਾਲ ਧੋਤੇ ਬਿਨਾਂ ਨਹੀਂ ਲਹਿੰਦੀ। ਪ੍ਰਸ਼ਨ ਅਠਾਈ, ਦੇਸ ਮੇਰੇ ਦੇ ਬਾਂਕੇ ਗੱਭਰੂ ਬੋਲੀ ਵਿੱਚ ਪੰਜਾਬੀ ਗੱਭਰੂਆਂ ਦੀ ਕਿਹੜੀ-ਕਿਹੜੀ ਸਿਫਤਾਂ ਕੀਤੀਆਂ ਗਈਆਂ? ਉੱਤਰ, ਇਸ ਬੋਲੀ ਨੂੰ ਪੰਜਾਬੀ ਗੱਭਰੂਆਂ ਨੂੰ ਬਾਂਕੇ, ਛਬੀਲੇ, ਨੱਚਦੇ ਟੱਪਦੇ ਹੋਏ, ਗਿੱਧਾ ਪਾਉਣ ਵਾਲੇ, ਵੀਰਾਂ ਗਾਉਣ ਵਾਲੇ, ਪ੍ਰੇਮ ਪ੍ਰੇਮ ਦੀ ਲੜੀ ਵਿੱਚ ਪਰੋਏ ਹੋਏ ਤੇ ਮੌਤ ਦੀ ਪਰਵਾਹ ਨਾ ਕਰਨ ਵਾਲੇ ਕਿਹਾ ਗਿਆ ਹੈ। ਪ੍ਰਸ਼ਨ ਉਨੱਤੀ, ਤਾਰਾ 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 ਬੋਲੀ ਵਿੱਚ ਕਿਸ ਕਿਸ ਚੀਜ਼ ਦਾ ਜ਼ਿਕਰ ਆਇਆ ਹੈ? ਉੱਤਰ, ਇਸ ਬੋਲੀ ਵਿੱਚ ਖੂਹ, ਮੁਟਿਆਰਾਂ, ਪਾਣੀ, ਸੜਕ, ਮੋਟਰਕਾਰਾਂ, ਰੇਲ, ਦੁਨੀਆ, ਕਿੱਕਰ, ਕਾਟੋ, ਬਹਾਰਾਂ, ਨਹਿਰ, ਮੋਗੇ, ਨਾਲਾਂ, ਜੇਠ, ਗਾਲਾਂ ਤੇ ਬੋਲੀਆਂ ਦਾ ਜ਼ਿਕਰ ਆਇਆ ਹੈ। ਪ੍ਰਸ਼ਨ ਤੀਹ, ਤਾਰਾ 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 ਬੋਲੀ ਵਿੱਚ ਜਿਉਂਦੀ ਮੈਂ ਮਰ ਗਈ ਤੋਂ ਕੀ ਭਾਵ ਹੈ? ਉੱਤਰ, ਜਿਉਂਦੀ ਮੈਂ ਮਰ ਗਈ ਤੋਂ ਭਾਵ ਇੰਨਾ ਸ਼ਰਮਸਾਰ ਹੋਣਾ ਕਿ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਾ ਰਹਿਣਾ। ਇਸ ਚੈਪਟਰ ਵਿੱਚ ਤੁਹਾਨੂੰ ਕੁੱਲ ਸਤਾਰਾਂ ਪ੍ਰਸ਼ਨ ਹਨ, ਪਰ ਅਸੀਂ ਤੁਹਾਨੂੰ ਸਿਰਫ ਸੱਤ ਪ੍ਰਸ਼ਨ ਹੀ ਕਰਵਾਏ ਹਨ। ਪ੍ਰਸ਼ਨ ਇਕੱਤੀ, ਕੰਨਾਂ ਨੂੰ ਸੋਹਣੇ ਬੁੰਦੇ ਢੋਲੇ ਵਿੱਚ ਨਾਇਕਾ ਦਾ ਚਿੱਤਰਨ ਕਿਵੇਂ ਕੀਤਾ ਗਿਆ ਹੈ? ਉੱਤਰ, ਇਸ ਢੋਲੇ ਵਿੱਚ ਨਾਇਕਾ ਦਾ ਚਿੱਤਰਨ ਕਰਦਿਆਂ ਦੱਸਿਆ ਗਿਆ ਕਿ ਉਹ ਬਹੁਤ ਹਸੀਨ ਹੈ। ਉਸਦਾ ਰੰਗ ਗੋਰਾ ਹੈ। ਉਸਨੇ ਕੰਨਾਂ ਵਿੱਚ ਸੋਹਣੇ ਬੁੰਦੇ ਪਾਏ ਹੋਏ ਹਨ। ਉਸਦੇ ਵਾਲ ਬਹੁਤ ਭਾਰੇ ਹਨ। ਉਸਨੇ ਪੈਰਾਂ ਵਿੱਚ ਕਢਾਈ ਵਾਲੀ ਜੁੱਤੀ ਪਾਈ ਹੋਈ ਹੈ। ਉਹ ਮਰੋੜ ਕੇ ਪੈਰ ਰੱਖਦੀ ਹੋਈ ਤੁਰਦੀ ਹੈ। ਉਸਨੇ ਆਪਣੇ ਪ੍ਰੇਮੀ ਨੂੰ ਆਪਣੇ ਹੁਸਨ ਪਿਆਰ ਨਾਲ ਕਮਲਾ ਤੇ ਨਸ਼ਈ ਬਣਾ ਦਿੱਤਾ ਹੈ। ਪ੍ਰਸ਼ਨ ਬੱਤੀ, ਬੁੱਟ ਬਨੋਟਿਆ ਢੋਲੇ ਵਿੱਚ ਨਾਇਕਾ ਦਾ ਵਿਰਹ ਵਰਣਨ ਕਿਵੇਂ ਕੀਤਾ ਗਿਆ ਹੈ? ਇਸ ਢੋਲੇ ਵਿੱਚ ਨਾਇਕਾ ਦੇ ਵਿਰਹ ਨੂੰ ਕੁਦਰਤ ਨਾਲ ਜੋੜ ਕੇ ਬਿਆਨ ਕੀਤਾ ਗਿਆ ਹੈ। ਨਾਇਕਾ ਆਪਣੇ ਸੱਜਣ ਦੀ ਓਟ ਵਿੱਚ ਰਹਿਣਾ ਪਸੰਦ ਕਰਦੀ ਹੈ। ਉਸਦੇ ਵਿਛੋੜੇ ਪਿੱਛੋਂ ਉਹ ਨਿਰਾਸ਼ ਤੇ ਬੇਵੱਸ ਹੋ ਕੇ ਰਹਿ ਗਈ ਹੈ। ਉਹ ਆਪਣੇ ਆਪ ਨੂੰ ਅਜਿਹੀ ਘੁੰਮਣਘੇਰੀ ਵਿੱਚ ਅਨੁਭਵ ਕਰਦੀ ਹੈ, ਜਿੱਥੇ ਉਸ ਨੂੰ ਨਿਕਲਣਾ ਅਸੰਭਵ ਜਾਪਦਾ ਹੈ। ਉਸ ਨੂੰ ਚਰਖੇ ਦੇ ਤਕਲੇ ਦੀ ਆਵਾਜ਼ ਵੀ ਬੁਰੀ ਤਰ੍ਹਾਂ ਪੀੜ ਵਿੱਚ ਪਿੰਜਦੀ ਹੈ। ਉਹ ਚਾਹੁੰਦੀ ਹੈ ਕਿ ਉਸ ਨੂੰ ਮੌਤ ਆ ਜਾਵੇ। ਉਸ ਨੂੰ ਦੁੱਖ ਹੈ ਕਿ ਉਸ ਨੂੰ ਮੂੰਹ ਮੰਗੀ ਮੌਤ ਵੀ ਨਹੀਂ ਮਿਲਦੀ। ਉਸ ਨੂੰ ਇਸ ਜਿਉਣ ਨਾਲੋਂ ਮੋਰਾ ਪੀ ਕੇ ਮਰਨਾ ਚੰਗਾ ਲੱਗਦਾ ਹੈ। ਉਹ ਚਾਹੁੰਦੀ ਹੈ ਕਿ ਬੰਨਾਂ ਦੇ ਰੁੱਖਾਂ ਵਿੱਚੋਂ ਹੀ ਉਸਦਾ ਸੱਜਣ ਨਿਕਲ ਆਵੇ, ਤਾਂ ਜੋ ਉਹ ਵੀ ਜਿਉਂਦੀਆਂ ਸਹੇਲੀਆਂ ਵਿੱਚ ਸ਼ਾਮਲ ਹੋ ਸਕੇ। ਪ੍ਰਸ਼ਨ ਤੇਤੀ, ਉੱਭੇ ਦੇ ਬੱਦਲ ਟੋਲੇ ਵਿੱਚ ਨਾਇਕਾ ਦੀ ਬੇਬਸੀ ਦਾ ਵਰਣਨ ਕਿਵੇਂ ਕੀਤਾ ਗਿਆ? ਇਸ ਟੋਲੇ ਵਿੱਚ ਨਾਇਕਾ ਦੀ ਬੇਬਸੀ ਨੂੰ ਪ੍ਰਗਟ ਕਰਨ ਲਈ ਦੱਸਿਆ ਗਿਆ ਹੈ ਕਿ ਉਸ ਦਾ ਪ੍ਰੀਤਮ ਬੇਵਫ਼ਾ ਨਿਕਲਿਆ ਹੈ, ਜਿਸ ਨੇ ਧੋਖੇ ਨਾਲ ਪਿਆਰ ਦੀ ਨਿਸ਼ਾਨੀ ਵਜੋਂ ਉਸ ਦੇ ਹੱਥਾਂ ਵਿੱਚ ਛੱਲਾ ਲਾਇਆ ਸੀ ਤੇ ਫਿਰ ਉਸ ਨੂੰ ਨਾਲ ਲੈ ਕੇ ਤੁਰਿਆ ਸੀ, ਪਰ ਮਗਰੋਂ ਉਸ ਨੂੰ ਛੱਡ ਕੇ ਤੁਰ ਪਿਆ ਤੇ ਪ੍ਰੇਮਿਕਾ ਦੇ ਆਵਾਜ਼ਾਂ ਮਾਰਨ ਤੇ ਵੀ ਵਾਪਸ ਨਾ ਮੁੜਿਆ। ਪ੍ਰਸ਼ਨ ਚੌਂਤੀ, ਕਾਲੀਆਂ ਤੇ ਕੈਲੀਆਂ ਮੱਝਾਂ ਟੋਲੇ ਵਿੱਚ ਮੱਝਾਂ ਦਾ ਸੁਹੱਪਣ ਕਿਵੇਂ ਦੱਸਿਆ ਗਿਆ ਹੈ? ਉੱਤਰ, ਮੱਝਾਂ ਦਾ ਰੰਗ ਭੂਰਾ ਅਤੇ ਕਾਲਾ ਹੈ। ਉਹ ਇਸ ਤਰ੍ਹਾਂ ਹਨ ਜਿਵੇਂ ਅੱਲ੍ਹਾ ਨੇ ਅਰਸ਼ਾਂ ਤੋਂ ਲਿਆਂਦੀਆਂ ਹੋਣ। ਪ੍ਰਸ਼ਨ ਪੈਂਤੀ, ਮੱਝੀਂ ਮੱਲ ਵਰਿਆਮਾਂ ਦਾ, ਮਾੜਿਆਂ ਕੋਲ ਨਾ ਰਹਿੰਦੀਆਂ, ਇਹਨਾਂ ਤੁਕਾਂ ਤੋਂ ਕੀ ਭਾਵ ਹੈ? ਉੱਤਰ, ਇਹਨਾਂ ਤੁਕਾਂ ਤੋਂ ਭਾਵ ਹੈ ਕਿ ਮੱਝਾਂ ਨੂੰ ਤਕੜੇ ਅਮੀਰ ਲੋਕ ਹੀ ਰੱਖ ਸਕਦੇ ਹਨ, ਗਰੀਬ ਨਹੀਂ। ਇਸ ਪਾਠ ਵਿੱਚ ਤੁਹਾਨੂੰ ਪੰਦਰਾਂ ਪ੍ਰਸ਼ਨ ਹਨ ਸਿਰਫ, ਪਰ ਅਸੀਂ ਤੁਹਾਨੂੰ ਸਿਰਫ ਪੰਜ ਪ੍ਰਸ਼ਨ ਹੀ ਕਰਵਾਏ ਹਨ। ਪ੍ਰਸ਼ਨ ਛੱਤੀ, ਇਸ ਪਾਠ ਪੁਸਤਕ ਵਿੱਚ ਦਿੱਤੇ ਕਿਹੜੇ-ਕਿਹੜੇ ਮਾਹੀਏ ਵਿੱਚ ਨਾਇਕਾ ਦੀ ਬੇਵਸੀ ਵਾਲੀ ਸਥਿਤੀ ਪ੍ਰਗਟ ਹੋਈ ਹੈ? ਉੱਤਰ। ਉੱਤਰ, ਹੇਠ ਲਿਖੇ ਮਾਹੀਏ ਵਿੱਚ ਨਾਇਕਾ ਦੀ ਬੇਵਸੀ ਵਾਲੀ ਸਥਿਤੀ ਪ੍ਰਗਟ ਹੋਈ ਹੈ। ਊੜਾ, ਭੁੰਨੇ ਹੋਏ ਚੱਬ ਦਨੇ, ਅਸਾਂ ਦਿਲ ਦੇ ਛੱਡਿਆ, ਤੇਰੇ ਦਿਲ ਦੀਆਂ ਰੱਬ ਜਾਣੇ। ਇੱਥੇ ਇੱਕ ਹੋਰ ਆਵੇਗਾ, ਇਹਨਾਂ ਨੇ ਮਿਸਟੇਕ ਕਰੀ ਹੋਈ ਹੈ। ਐੜਾ, ਕੋਠੇ ਤੇ ਕਿੱਲ ਮਾਹੀਆ, ਲੋਕਾਂ ਦੀ ਰੋਣ ਅੱਖੀਆਂ, ਸਾਡਾ ਰੋਂਦਾ ਦਿਲ ਮਾਹੀਆ। ਪ੍ਰਸ਼ਨ ਸੈਂਤੀ, ਇਸ ਪਾਠ ਪੁਸਤਕ ਵਿੱਚ ਦਿੱਤੇ ਕਿਹੜੇ-ਕਿਹੜੇ ਮਾਹੀਏ ਵਿੱਚ ਪਰਦੇਸੀ ਸ਼ਬਦ ਆਇਆ? ਆਪਣੇ ਆਪ ਨੂੰ ਪਰਦੇਸੀ ਦੱਸ ਕੇ ਵਕਤਾ ਕੀ ਭਾਵ ਪ੍ਰਗਟ ਕਰਨਾ ਚਾਹੁੰਦਾ ਹੈ? ਉੱਤਰ, ਹੇਠ ਲਿਖੇ ਮਾਹੀਆਂ ਵਿੱਚ ਪਰਦੇਸੀ ਸ਼ਬਦ ਆਇਆ। ਪਹਿਲਾ, ਰੰਗ ਖੁਰ ਗਿਆ ਖੇਸੀ ਦਾ, ਅਸੀਂ ਇੱਥੋਂ ਤੁਰ ਜਾਣਾ, ਕੀ ਮਾਣ ਪਰਦੇਸੀ ਦਾ। ਊੜਾ ਸੈਕਿੰਡ, ਤੁਸੀਂ ਜੱਗ ਤੋਂ ਨਿਰਾਲੇ ਹੋ, ਅਸੀਂ ਪਰਦੇਸੀ ਹਾਂ, ਤੁਸੀਂ ਦੇਸਾਂ ਵਾਲੇ ਹੋ। ਇਹਨਾਂ ਵਿੱਚ ਵਕਤਾ ਆਪਣੇ ਆਪ ਨੂੰ ਪਰਦੇਸੀ ਦੱਸ ਕੇ ਇਹ ਭਾਵ ਪ੍ਰਗਟ ਕਰਨਾ ਚਾਹੁੰਦਾ ਹੈ ਕਿ ਉਹ ਆਪਣੀ ਸੱਜਣੀ ਕੋਲ ਲੰਮਾ ਸਮਾਂ ਨਹੀਂ ਰਹਿ ਸਕਦਾ, ਕਿਉਂਕਿ ਉਸ ਨੂੰ ਫੌਜ ਦੀ ਨੌਕਰੀ ਜਾਂ ਰੁਜ਼ਗਾਰ ਕਾਰਨ ਪਰਦੇਸ ਵਿੱਚ ਜਾਣਾ ਹੀ ਪੈਣਾ ਹੈ। ਪ੍ਰਸ਼ਨ ਅਠੱਤੀ, ਇਸ ਪਾਠ ਪੁਸਤਕ ਵਿੱਚ ਪਰਸਪਰ ਵਫ਼ਾਦਾਰੀ ਦੀ ਮੰਗ ਨੂੰ ਪ੍ਰਗਟ ਕਰਦੇ ਦੋ ਮਾਹੀਏ ਚੁਣੋ ਅਤੇ ਉਹਨਾਂ ਦਾ ਭਾਵ ਵੀ ਦੱਸੋ। ਉੱਤਰ, ਪਰਸਪਰ ਵਫ਼ਾਦਾਰੀ ਦੀ ਮੰਗ ਨੂੰ ਪ੍ਰਗਟ ਕਰਦੇ ਦੋ ਮਾਹੀਏ। ਪਹਿਲਾ, ਸਿਰ ਚੋਟਾਂ ਲੱਗੀਆਂ ਨੀ, ਅਸਲ ਨਿਭਾਉਂਦੇ ਨੇ ਨੀਚ ਕਰਦੇ ਠੱਗੀਆਂ ਨੀ। ਸੈਕਿੰਡ, ਭੁੰਨੇ ਹੋਏ ਚੱਬ ਦਨੇ, ਅਸਾਂ ਦਿਲ ਦੇ ਛੱਡਿਆ, ਤੇਰੇ ਦਿਲ ਦੀਆਂ ਰੱਬ ਜਾਣੇ। ਮਾਹੀਆ ਨੌਕਰੀ ਕਰਨ ਪਰਦੇ ਨੌਕਰੀ ਕਾਰਨ ਪਰਦੇਸ ਵਿੱਚ ਰਹਿੰਦਾ ਹੈ, ਪਰ ਪ੍ਰੇਮਿਕਾ ਆਪਣੇ ਘਰ ਵਿੱਚ। ਇਸ ਕਰਕੇ ਦੋਵੇਂ ਵਿਛੜੇ ਹੋਏ ਸਨ। ਭਾਵ ਪਹਿਲੇ ਮਾਹੀਏ ਵਿੱਚ ਕਿਹਾ ਗਿਆ ਕਿ ਸੱਚੇ ਪ੍ਰੇਮੀ ਪ੍ਰੀਤ ਨੂੰ ਤੋੜ ਨਿਭਾਉਂਦੇ ਹਨ, ਪਰ ਨੀਚ ਧੋਖਾ ਕਰਦੇ ਹਨ। ਦੂਜੇ ਮਾਹੀਏ ਵਿੱਚ ਸੱਜਣ ਨੂੰ ਪ੍ਰੀਤ ਨਾਇਕਾ ਕਹਿੰਦੀ ਹੈ ਕਿ ਮੈਂ ਤੈਨੂੰ ਆਪਣਾ ਦਿਲ ਦੇ ਦਿੱਤਾ ਹੈ, ਪਰ ਤੇਰੇ ਦਿਲ ਵਿੱਚ ਮੇਰੇ ਲਈ ਸੱਚਾ ਪਿਆਰ ਹੈ ਜਾਂ ਨਹੀਂ, ਇਹ ਰੱਬ ਹੀ ਜਾਣਦਾ ਹੈ। ਪ੍ਰਸ਼ਨ ਉਨਤਾਲੀ, ਇਸ ਪਾਠ ਪੁਸਤਕ ਵਿੱਚ ਕੁਝ ਮਾਹੀਏ ਅਜਿਹੇ ਹਨ ਜਿਨ੍ਹਾਂ ਵਿੱਚ ਉਡੀਕ ਦਾ ਜ਼ਿਕਰ ਆਉਂਦਾ ਹੈ। ਉਡੀਕ ਦੇ ਜ਼ਿਕਰ ਵਾਲੇ ਮਾਹੀਏ। ਪਹਿਲਾ, ਮੈਂ ਓਸੀਆਂ ਪਾਉਂਦੀ ਹਾਂ, ਉਹ ਕਦੋਂ ਘਰ ਆਵੇ, ਬੈਠੀ ਕਾਂਗ ਉਡਾਨੀ ਆਂ। ਸੈਕਿੰਡ, ਸ਼ੀਸ਼ੀ ਵਿੱਚ ਤੇਲ ਹੋਸੀ, ਉਹ ਦਿਨ ਖੁਸ਼ੀਆਂ ਦੇ, ਜਦੋਂ ਸੱਜਣਾਂ ਦਾ ਮੇਲ ਹੋਸੀ।
ਥਰਡ, ਦੋ ਪੱਤਰ ਅਨਾਰਾਂ ਦੇ, ਸਾਡੀ ਗਲੀ ਲੰਘ ਮਾਹੀਆ, ਦੁੱਖ ਟੁੱਟਣ ਬਿਮਾਰਾਂ ਦੇ। ਭਾਵ ਪਹਿਲੇ ਮਾਹੀਏ ਵਿੱਚ ਪ੍ਰੀਤ ਨਾਇ ਨਾਇਕਾ ਉੱਸੀਆਂ ਪਾ ਕੇ ਤਾਂ ਕਾਂ ਉੱਸੀਆਂ ਪਾ ਕੇ ਤੇ ਕਾਂ ਉਡਾ ਕੇ ਤੀਵਰਤਾ ਨਾਲ ਸੱਜਣ ਦੀ ਉਡੀਕ ਕਰਦੀ ਹੈ। ਦੂਜੇ ਵਿੱਚ ਪ੍ਰੀਤ ਨਾਇਕਾ ਕਹਿੰਦੀ ਹੈ ਕਿ ਉਸ ਲਈ ਉਹ ਦਿਨ ਖੁਸ਼ੀਆਂ ਭਰੇ ਹੋਣਗੇ ਜਦੋਂ ਉਸਦਾ ਸੱਜਣ ਨਾਲ ਮੇਲ ਹੋਵੇਗਾ। ਤੀਜੇ ਮਾਹੀਏ ਵਿੱਚ ਪ੍ਰੀਤਮ ਦੇ ਮੇਲ ਨਾਲ ਸਭ ਦੁੱਖ ਦੂਰ ਹੋ ਜਾਂਦੇ ਹਨ। ਪ੍ਰਸ਼ਨ ਚਾਲੀ, ਉਸ ਚੈਪਟਰ ਵਿੱਚ ਤੁਹਾਡੇ ਕੁੱਲ ਛੇ ਪ੍ਰਸ਼ਨ ਹਨ, ਪਰ ਅਸੀਂ ਤੁਹਾਨੂੰ ਸਿਰਫ ਚਾਰ ਪ੍ਰਸ਼ਨ ਹੀ ਕਰਵਾਏ ਹਨ। ਪ੍ਰਸ਼ਨ ਚਾਲੀ, ਬੁਝਾਰਤਾਂ ਤੋਂ ਕੀ ਭਾਵ ਹੈ? ਬੁਝਾਰਤਾਂ ਦੀ ਮੁੱਲ ਕਿਸਮਾਂ ਬਾਰੇ ਲਿਖੋ। ਬੁਝਾਰਤ ਤੋਂ ਭਾਵ ਬੁੱਝਣ ਯੋਗ ਇਬਾਰਤ ਤੋਂ ਹੈ। ਇਸ ਵਿੱਚ ਜੀਵਨ ਦੇ ਕਿਸੇ ਪੱਖ ਨੂੰ ਸ਼ਰੂਤਕ ਸ਼ੈਲੀ ਰਾਹੀਂ ਅਡਾਣੀ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਹਨਾਂ ਦੀ ਮੁੱਲ ਕਿਸਮਾਂ ਦੇ ਦੋ ਹਨ, ਪਦਕਾਵਿ ਰੂਪ ਅਤੇ ਗਦ ਵਾਰਤਕ ਰੂਪ ਵਿੱਚ। ਪਦ ਰੂਪ ਵਾਲੀ ਬੁਝਾਰਤ ਦੀਆਂ ਸਤਰਾਂ ਦੇ ਅੰਤ ਵਿੱਚ ਤੁਕਾਂਤ ਦਾ ਮੇਲ ਹੁੰਦਾ ਹੈ, ਪਰ ਗਦ ਰੂਪ ਬੁਝਾਰਤਾਂ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਪ੍ਰਸ਼ਨ ਇਕਤਾਲੀ, ਬੁਝਾਰਤਾਂ ਦਾ ਸਾਡੇ ਜੀਵਨ ਵਿੱਚ ਕੀ ਮਹੱਤਵ ਹੈ? ਬੁਝਾਰਤਾਂ ਦਾ ਬਚਪਨ ਦੀ ਅਨਮੋਲ ਅਵਸਥਾ ਤੋਂ ਲੈ ਕੇ ਬੁਢਾਪੇ ਦੇ ਅੰਤਮ ਚਰਨ ਤੱਕ ਦੇ ਜੀਵਨ ਵਿੱਚ ਵਿਸ਼ੇਸ਼ ਮਹੱਤਵ ਹੁੰਦਾ ਹੈ। ਮਨੁੱਖ ਆਪਣੇ ਜੀਵਨ ਭਰ ਵਿੱਚ ਆਉਣ ਵਾਲੀਆਂ ਗੁੰਝਲਾਂ ਨੂੰ ਤਦ ਹੀ ਖੋਲ੍ਹਣਾ ਹੁੰਦਾ ਹੈ ਜੇਕਰ ਉਹ ਪਹਿਲਾਂ ਬੁਝਾਰਤਾਂ ਨੂੰ ਸਮਝਣ ਤੇ ਬੁੱਝਣ ਦੇ ਸਮਰੱਥ ਹੋ ਚੁੱਕਾ ਹੋਵੇ। ਪ੍ਰਸ਼ਨ ਬਿਆਲੀ, ਬੁਝਾਰਤਾਂ ਕਿਸੇ ਸੱਭਿਆਚਾਰ ਦੇ ਸੁਹਜਮਈ ਪੱਖ ਨੂੰ ਕਿਵੇਂ ਉਜਾਗਰ ਕਰਦੀਆਂ ਸਨ? ਬੁਝਾਰਤਾਂ ਕਿਸੇ ਸੱਭਿਆਚਾਰ ਦੇ ਸੁਹਜਮਈ ਪੱਖਾਂ ਨੂੰ ਰੋਚਕ ਤਰੀਕੇ ਨਾਲ ਪੇਸ਼ ਕਰਦੀਆਂ ਹੋਈਆਂ ਬਹੁਤ ਸਾਰੇ ਦ੍ਰਿਸ਼ ਚਿੱਤਰਾਂ ਨਾਲ ਅਲੰਕਰ ਕਿਸਮ ਦੇ ਬਿੰਬ ਵੀ ਉਸਾਰਦੀਆਂ ਹਨ, ਜਿਵੇਂ ਇਸ ਵਿੱਚ ਬੁੱਝਣ ਲਈ ਅਸਮਾਨ ਸੰਕੇਤ ਹੇਠ ਲਿਖੇ ਅਲੰਕਾਰ ਬਿੰਬ ਰਾਹੀਂ ਪੇਸ਼ ਕੀਤਾ ਗਿਆ। ਇਸ ਨੂੰ ਤੁਸੀਂ ਅਲੱਗ ਲਾਈਨ ਵਿੱਚ ਲਿਖਣਾ ਹੈ। ਇੱਕ ਥਲ ਮੋਤੀ ਭਰਿਆ, ਸਭ ਦੇ ਸਿਰ ਤੇ ਉਲਟਾ ਧਰਿਆ, ਚਾਰੇ ਪਾਸੇ ਥਲ ਉਹ ਫਿਰੇ, ਮੋਤੀ ਉਸ ਵਿੱਚੋਂ ਇੱਕ ਨਾ ਗਿਰੇ। ਮਤਲਬ ਗਿਰੇ ਦਾ ਨਹੀਂ ਮੋਤੀ ਇੱਕ ਵੀ। ਪ੍ਰਸ਼ਨ ਤਰਤਾਲੀ, ਬੁਝਾਰਤਾਂ ਨੂੰ ਬੁੱਝਣ ਅਤੇ ਪੁੱਛਣ ਦਾ ਸਮਾਂ ਕਿਹੜਾ ਹੁੰਦਾ ਹੈ? ਬੁਝਾਰਤਾਂ ਨੂੰ ਬੁੱਝਣ ਤੇ ਪੁੱਛਣ ਦਾ ਸਮਾਂ ਰਾਤ ਸੌਣ ਤੋਂ ਪਹਿਲਾਂ ਦਾ ਹੁੰਦਾ ਹੈ। ਪ੍ਰਸ਼ਨ ਚੁਤਾਲੀ,
ਬੁਝਾਰਤਾਂ ਅਧੀਨ ਹੇਠ ਦਿੱਤੀਆਂ ਖਾਲੀ ਥਾਵਾਂ ਪੂਰੀ ਕਰੋ। ਉੱਤਰ। ਊੜਾ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੂੜੀ। ਐੜਾ, ਡੈਸ਼ ਪੋਹ ਮਾਘ ਵਿੱਚ ਥੋੜ੍ਹੀ। ਸਾਵਣ ਭਾਦੋਂ ਬਹੁਤ ਚਲਤ ਹੈ, ਪੋਹ ਮਾਘ ਵਿੱਚ ਥੋੜ੍ਹੀ। ਈੜੋ ਈੜੀ, ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ। ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ। ਸ ਨੇਰ ਕੂਪ ਨੇਰ ਕੂਪ, ਨੂੰਹ ਨੇ ਮਾਰੀ ਟੱਕਰ, ਸਹੁਰਾ ਫਿਰ ਵੀ ਚੁੱਪ। ਹਾ ਹੈੜਾ ਹਾ, ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ। ਇਹ ਇਹਨਾਂ ਦੇ ਉੱਤਰ ਨੇ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਰਾਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਤੁਹਾਡੀ ਫਾਈਨਲ ਪੇਪਰਸ ਤੱਕ ਫੁੱਲ ਪ੍ਰੀਪਰੇਸ਼ਨ ਕਰਵਾਵਾਂਗੇ ਤੇ ਅਸੀਂ ਤੁਹਾਨੂੰ ਇਸ ਕਲਾਸ ਵਿੱਚੋਂ ਵਧੀਆ ਤੋਂ ਵਧੀਆ ਅੰਕ ਲਿਆਉਣ ਵਿੱਚ ਤੁਹਾਡੀ ਸਹਾਇਤਾ ਕਰਾਂਗੇ। ਲਾਈਕ, ਕਮੈਂਟ ਅਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਮਦਦ ਮਿਲ ਸਕੇ। ਧੰਨਵਾਦ।